ਮੈਨੂੰ ਮੇਰੇ ਬੇਟੇ ਦਾ ਇਨਸਾਫ ਮਿਲਣਾ ਚਾਹੀਦਾ। ਤਿੰਨ ਮਹੀਨੇ ਹੋ ਗਏ, ਮੈਨੂੰ ਅਜੇ ਤਾਈਂ ਕੋਈ ਇਨਸਾਫ ਨਹੀਂ ਮਿਲਿਆ। ਵੇਖੋ, ਮੈਂ ਕਿਸ ਤਰ੍ਹਾਂ ਪਿੰਡ 'ਚ ਜੀਵਾਂ? ਸ਼ੇਰ ਵਰਗਾ ਮੇਰਾ ਪੁੱਤ, ਤਾਂ ਅੱਜ ਬੀਬੀਆਂ ਇਹਨਾਂ ਦੀਆਂ ਘਰ ਜਨਾਨੀਆਂ ਨੂੰ ਕਿਤਨਾ ਨਹੀਂ ਪਤਾ ਸਾਡਾ ਘਰ ਵਾਲਾ ਕਿੱਥੇ ਆ। ਪੁਲਿਸ ਕਿਉਂ ਨਹੀਂ ਇਹਨਾਂ ਤੇ ਲੈਂਦੀ ਕਾਰਵਾਈ ਕੋਈ? ਪੁਲਿਸ ਨੂੰ ਕਾਰਵਾਈ ਲੈਣੀ ਚਾਹੀਦੀ ਆ ਵੀ ਮੇਰਾ ਖਾਦਾ ਘਰ ਵਾਲਾ ਕਿੱਥੇ ਹੈ, ਉਹਨੂੰ ਪੇਸ਼ ਕਰਾਈਏ। ਉਹਨੂੰ ਪੇਸ਼ ਕਰਾਉਣ ਤੇ ਅੱਜ ਆਪਣੀ ਪੈਲੀ ਵਾਹੁਣ, ਸਾਨੂੰ ਕੋਈ ਇਹਦੇ ਵਿੱਚ ਨਹੀਂ ਕੋਈ ਵੀ ਗੱਲ।
ਅਭੀ ਜੀ ਤਿੰਨ ਮਹੀਨੇ ਕਤਲ ਹੋਏ ਨੂੰ ਹੋ ਗਏ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ। ਇੱਕ ਮੁੰਡੇ ਦੀ ਗ੍ਰਿਫਤਾਰੀ ਉਹ ਖੁਦ ਆਪ ਕਰਾਈ ਜੀ ਚੰਡੀਗੜ੍ਹ ਤੋਂ ਅਗਲੇ ਬੰਨੇ ਜਾ ਕੇ। ਪ੍ਰਸ਼ਾਸਨ ਨੇ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ। ਅੱਜ ਇਹਨਾਂ ਦਾ ਕਹਿਣ ਤੇ ਵੀ ਅੱਜ ਕੋਈ ਅਫਸਰ ਸਾਢੇ ਨੌ ਵਜੇ ਇੱਥੇ ਆ ਕੇ ਆਉਣ ਲੱਗੇ ਨੇ। ਅਸੀਂ ਉਹਨਾਂ ਦੇ ਮਸਲੇ ਵਿੱਚ ਉਹਨਾਂ ਨੂੰ ਸਵਾਲ ਜਵਾਬ ਕਰਨ ਦੇ ਮਸਲੇ 'ਚ ਵੀ ਕਿਉਂ ਅਰੈਸਟ ਨਹੀਂ ਕਿਸੇ ਬੰਦੇ ਦੀ ਹੋ ਰਹੀ, ਉਸ ਕਾਰਨ ਤੇ ਸਾਰੀ ਪੰਚਾਇਤ ਸੱਦੀ ਆ।
ਕੋਈ ਰੌਲਾ ਨਹੀਂ ਹੈ ਵੀਰ ਜੀ, ਮੇਰੇ ਦਿਓਰ ਦੇ ਨਾਲ ਝੂਠਾ ਕਤਲ ਲੱਗਾ ਵਾ। ਇਹ ਸਾਨੂੰ ਮੈਨੂੰ ਖੁਦ ਮੇਰੀ ਆਪਣੀ ਜ਼ਮੀਨ ਜਿਹੜੀ ਆ ਉਹ ਮੈਨੂੰ ਵਾਹੁਣ ਨਹੀਂ ਦੇ ਰਹੀਆਂ।
ਮੇਰਾ ਨਾਮ ਮਹਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਰਟੌਲ ਜੀ ਵੇਲੇ।
ਕੀ ਗੱਲ ਅੱਜ ਸਾਰੇ ਪ- ਪਿੰਡ ਪੰਚਾਇਤ ਇਕੱਠੀ ਹੋਈ?
ਵੀਰ ਜੀ, ਤੁਹਾਨੂੰ ਪਤਾ ਵੀ ਥੋੜੇ ਪਿੱਛੇ ਸੋਲਾਂ ਤਰੀਕ ਨੂੰ ਇੱਥੇ ਇੱਕ ਮਰਡਰ ਹੋਇਆ ਜਰਨੈਲ ਸਿੰਘ ਮੇਰੇ ਵੱਡੇ ਭਰਾ ਦਾ। ਉਹਦੇ ਮਸਲੇ ਵਿੱਚ ਅੱਜ ਸਾਨੂੰ ਪਿੰਡੋਂ ਪਤਾ ਲੱਗਾ ਵੀ ਆਪਣੀ ਬਲ ਵੀ ਪੈਲੀ ਵਾਹੁਣ ਲੱਗੇ ਜਿਨ੍ਹਾਂ ਨੇ ਕਤਲ ਕੀਤਾ। ਅਭੀ ਜੀ ਤਿੰਨ ਮਹੀਨੇ ਕਤਲ ਹੋਏ ਨੂੰ ਹੋ ਗਏ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ। ਇੱਕ ਮੁੰਡੇ ਦੀ ਗ੍ਰਿਫਤਾਰੀ ਉਹੀ ਖੁਦ ਆਪ ਕਰਾਈ ਜੀ ਚੰਡੀਗੜ੍ਹ ਤੋਂ ਅਗਲੇ ਬੰਨੇ ਜਾ ਕੇ। ਪ੍ਰਸ਼ਾਸਨ ਨੇ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ। ਅੱਜ ਇਹਨਾਂ ਦਾ ਕਹਿਣ ਤੇ ਵੀ ਅੱਜ ਕੋਈ ਅਫਸਰ ਸਾਢੇ ਨੌ ਵਜੇ ਇੱਥੇ ਆ ਕੇ ਆਉਣ ਲੱਗੇ ਨੇ। ਅਸੀਂ ਉਹਨਾਂ ਦੇ ਮਸਲੇ ਵਿੱਚ ਉਹਨਾਂ ਨੂੰ ਸਵਾਲ ਜਵਾਬ ਕਰਨ ਦੇ ਮਸਲੇ 'ਚ ਵੀ ਕਿਉਂ ਅਰੈਸਟ ਨਹੀਂ ਕਿਸੇ ਬੰਦੇ ਦੀ ਹੋ ਰਹੀ, ਉਸ ਕਾਰਨ ਤੇ ਸਾਰੀ ਪੰਚਾਇਤ ਸੱਦੀ ਆ। ਉਸ ਮਸਲੇ 'ਚ ਬੈਠੇ ਆ, ਲੇਕਿਨ ਅਫਸਰ ਤੱਕ ਬ- ਇੱਕ ਵਾਰ ਚੱਲਿਆ ਕੋਈ ਅਫਸਰ ਤੇ ਇੱਥੇ ਨਹੀਂ ਆਇਆ। ਸਾਨੂੰ ਇਹ ਖਬਰ ਮਿਲੀ ਵੀ ਅਫਸਰ ਆਉਣ ਲੱਗੇ ਆ, ਪਰ ਆਏ ਕੋਈ ਨਹੀਂ। ਉਹਦੇ ਮਸਲੇ 'ਚ ਅਸੀਂ ਪੰਚਾਇਤ ਇਕੱਠੀ ਕੀਤੀ ਸੀ ਵੀ ਇਹਨਾਂ ਨੂੰ ਸਵਾਲ ਜਵਾਬ ਕਰਾਂਗੇ ਵੀ ਤਿੰਨ ਮਹੀਨੇ ਕਤਲ ਹੋਏ ਨੂੰ ਹੋ ਗਏ ਆ ਤੇ ਕਿਉਂ ਗਾ ਕੀ ਗੱਲ ਵੀ ਕੋਈ ਅਰੈਸਟ ਤੱਕ ਨਹੀਂ ਹੋਈ। ਇੱਕ ਮੁੰਡੇ ਅਰੈਸਟ, ਮੈਂ ਮੁਲਜ਼ਮ ਜਿਹੜਾ ਉਹ ਖੁਦ ਉਹਨਾਂ ਦੀਆਂ ਬੀਬੀਆਂ ਆਪੇ ਜ਼ਮਾਨਤਾਂ ਕਰਾ ਕੇ ਘਰੇ ਬਹਿ ਗਈਆਂ, ਆਪਣਾ ਚੁੱਲ੍ਹਾ ਪਾਣੀ ਸਭ ਕਰਨ ਲੱਗ ਪਈਆਂ। ਅੱਜ ਉਹ ਆਪਣੀ ਵਾਹੀ ਜੋਤੀ ਦਾ ਕੰਮ ਲੱਗੇ ਕਰਨ ਤੇ ਇਸ ਹਿਸਾਬ ਨਾਲ ਸਾਨੂੰ ਇਨਸਾਫ ਕਦੋਂ ਮਿਲੂਗਾ? ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਦੇ ਹਾਂ ਵੀ ਇਹ ਤਿੰਨ ਮਹੀਨੇ ਹੋ ਗਿਆ, ਸਾਨੂੰ ਇਨਸਾਫ ਕਦੋਂ ਮਿਲਣਾ? ਇਹਦੇ ਮਸਲੇ 'ਚ ਅਸੀਂ ਪੰਚਾਇਤ ਇਕੱਠੀ ਕੀਤੀ ਹੈ ਜੀ।
ਮਤਲਬ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਚਾਹੁੰਦੀ ਹਾਂ ਵੀ ਤਿੰਨ ਮਹੀਨੇ ਹੋ ਗਏ ਮੇਰੇ ਬੇਟੇ ਨੂੰ ਇਸ ਤਰ੍ਹਾਂ ਹੋਇਆ ਨੂੰ, ਅਜੇ ਤਾਈਂ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਇਹਨਾਂ ਦੀਆਂ ਜਨਾਨੀਆਂ ਘਰ ਪਿਆਂ ਤੇ ਸੈਲ ਕਰਦੀਆਂ ਫਿਰਦੀਆਂ, ਮੇਰੀ ਹਿੱਕ ਦੇ ਸੱਪ ਲਟਾਉਂਦੀਆਂ ਫਿਰਦੀਆਂ, ਤੇ ਮੈਨੂੰ ਅਜੇ ਤਾਈਂ ਕੋਈ ਇਨਸਾਫ ਨਹੀਂ ਮਿਲਿਆ। ਅੱਜ ਇਹ ਪੈਲੀ ਵਾਹੁਣਗੀਆਂ, ਵਾਹ ਕੇ ਪੈਲੀ ਵਾਹ ਕੇ ਘਰ ਬਹਿਣਗੀਆਂ ਤੇ ਪੈਲੀ ਵਾਹੁਣਗੀਆਂ, ਮੈਨੂੰ ਇਨਸਾਫ ਕਿੱਦਣ ਮਿਲੂਗਾ? ਮੈਨੂੰ ਮੇਰੇ ਬੇਟੇ ਦਾ ਇਨਸਾਫ ਮਿਲਣਾ ਚਾਹੀਦਾ। ਤਿੰਨ ਮਹੀਨੇ ਹੋ ਗਏ, ਮੈਨੂੰ ਅਜੇ ਤਾਈਂ ਕੋਈ ਇਨਸਾਫ ਨਹੀਂ ਮਿਲਿਆ। ਵੇਖੋ, ਮੈਂ ਕਿਸ ਤਰ੍ਹਾਂ ਪਿੰਡ 'ਚ ਜੀਵਾਂ? ਸ਼ੇਰ ਵਰਗਾ ਮੇਰਾ ਪੁੱਤ, ਤਾਂ ਅੱਜ ਬੀਬੀਆਂ ਇਹਨਾਂ ਦੀਆਂ ਘਰ ਜਨਾਨੀਆਂ ਨੂੰ ਕਿਤਨਾ ਨਹੀਂ ਪਤਾ ਸਾਡਾ ਘਰ ਵਾਲਾ ਕਿੱਥੇ ਆ। ਪੁਲਿਸ ਕਿਉਂ ਨਹੀਂ ਇਹਨਾਂ ਤੇ ਲੈਂਦੀ ਕਾਰਵਾਈ ਕੋਈ? ਪੁਲਿਸ ਨੂੰ ਕਾਰਵਾਈ ਲੈਣੀ ਚਾਹੀਦੀ ਆ ਵੀ ਮੇਰਾ ਖਾਦਾ ਘਰ ਵਾਲਾ ਕਿੱਥੇ ਹੈ, ਉਹਨੂੰ ਪੇਸ਼ ਕਰਾਈਏ। ਉਹਨੂੰ ਪੇਸ਼ ਕਰਾਉਣ ਤੇ ਅੱਜ ਆਪਣੀ ਪੈਲੀ ਵਾਹੁਣ, ਸਾਨੂੰ ਕੋਈ ਇਹਦੇ ਵਿੱਚ ਨਹੀਂ ਕੋਈ ਵੀ ਗੱਲ। ਉਹਨੂੰ ਪੇਸ਼ ਕਰਾਉਣ, ਆਪਣੀ ਪੈਲੀ ਜਿਸ ਤਰ੍ਹਾਂ ਮਰਜ਼ੀ ਵਾਹੁਣ।
ਕੀ ਆਂਦੀ ਪੁਲਿਸ, ਆਂਦੀ ਕੀ ਹੈ ਵੀ ਬੰਦਾ ਫੜਿਆ ਕਿਉਂ ਨਹੀਂ?
ਪੁਲਿਸ ਉਹ ਆਂਦੀ ਸਾਨੂੰ ਪਤਾ ਨਹੀਂ। ਕਿਤਨਾ ਨਹੀਂ ਪਤਾ? ਪੁਲਿਸ ਕਾਰਵਾਈ ਕਰੇ, ਉਹਨਾਂ ਦੇ ਘਰਦਿਆਂ ਤੇ ਕਾਰਵਾਈ ਕਰੇ, ਉਹਨੂੰ ਪੁੱਛੇ, ਉਹਨਾਂ ਦੇ ਘਰਦਿਆਂ ਨੂੰ ਪੁੱਛੇ। ਮੈਂ ਜਨਾਨੀ ਹਾਂ, ਮੈਨੂੰ ਕਿਤਨਾ ਨਾ ਪਤਾ ਹੋਵੇ ਮੇਰਾ ਘਰ ਵਾਲਾ ਕਿੱਥੇ ਫਿਰਦਾ।
ਹੁਣ ਕੀ ਮੰਗ ਕਰਦੇ?
ਮੈਂ ਇਹੋ ਮੰਗ ਕਰਦੀ ਆ, ਮੇਰੇ ਬੇਟੇ ਦਾ ਇਨਸਾਫ ਮੈਨੂੰ ਮਿਲਣਾ ਚਾਹੀਦਾ ਵਾ। ਉਹ ਛੇਤੀ ਤੋਂ ਛੇਤੀ ਗ੍ਰਿਫਤਾਰ ਉਹਦੀ ਹੋਣੀ ਚਾਹੀਦੀ ਆ ਤੇ ਆਪਣੀ ਪੈਲੀ ਜਿਸ ਤਰ੍ਹਾਂ ਮਰਜ਼ੀ ਵਾਹੁਣ। ਸਾਨੂੰ ਇਹਨਾਂ ਪੈਲੀ ਦਾ ਕੋਈ ਅਧਿਕਾਰ ਨਹੀਂ, ਤੁਸੀਂ ਵਾਹੁਣ ਜਿੱਦਾਂ ਮਰਜ਼ੀ ਵਾਹੋ, ਪਰ ਉਹਨੂੰ ਇੱਕ ਵਾਰੀ ਗ੍ਰਿਫਤਾਰ ਕਰੋ ਤੇ ਆਪਣੇ ਘਰ ਜਿੱਦਾਂ ਮਰਜ਼ੀ ਇਹ ਬਹਿਣ। ਇਸ ਤਰ੍ਹਾਂ ਬਹਿ ਜਾਣ। ਮੈਂ ਘਰਾਂ ਚ ਰੋਂਦੀ ਫਿਰਦੀ ਸੀ, ਮੇਰਾ ਜੀਆ ਜਿੱਥੇ ਰੋਂਦਾ ਫਿਰਦਾ। ਪੂਣੀ ਵਰਗੀ ਮੇਰੀ ਨੂੰਹ ਜਿਹੜੀ ਕੋਈ ਨਹੀਂ ਰੋਂਦੀ ਫਿਰਦੀ ਰਾਤ ਦਿਨ ਧੱਕੇ ਖਾਂਦੀ, ਮੈਂ ਰੋਂਦੀ ਫਿਰਦੀ ਆ। ਇਹ ਮੇਲੇ ਮੇਜ਼ੀਆਂ ਫਿਰਦੀਆਂ। ਇਹਨਾਂ ਦੀ ਜਨਾਨੀਆਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਜੇ ਅਸੀਂ ਘਰ ਵੀ ਆ ਗਈਆਂ ਮੈਂ ਨਾ, ਅਸੀਂ ਆਪਣੇ ਅੰਦਰ ਵੜ ਕੇ ਦਿਨ ਕੱਟੀਆਂ, ਅਸੀਂ ਕਿਉਂ ਅਗਲੇ ਦੇ ਇੱਕ ਦੇ ਸੱਪ ਲਟਾਉਂਦੀਆਂ ਫਿਰਦੀਆਂ? ਮੈਂ ਦਿਨ ਰਾਤ ਕੂਕਾਂ ਦਿੰਦੀ, ਮੇਰੇ ਬੇਟੇ ਦਾ ਕੀ ਕਸੂਰ ਸੀ? ਮੈਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ। ਦੱਸੋ ਮੇਰੇ ਬੇਟੇ ਦਾ ਕੀ ਕਸੂਰ ਸੀ? ਪਿੰਡ ਚ ਇਨਸਾਫ ਲਓ, ਮੇਰੇ ਬੇਟੇ ਨੇ ਕੀ ਮਾੜਾ ਕੀਤਾ? ਜੇ ਕਿਸੇ ਨਾਲ ਮਾੜੀ ਕੀਤੀ ਆ, ਮੈਂ ਰਾਤ ਦਿਨ ਇਹ ਸੋਚਦੀ ਮੈਂ ਇਹਨਾਂ ਦਾ ਘਰ ਦਾ ਟੱਬਰ ਜੀ ਕੋਈ ਮੈਨੂੰ ਦੱਸਣ ਵੀ ਮੇਰੇ ਬੇਟੇ ਨੇ ਇਹਨਾਂ ਦਾ ਕੀ ਬਰਖਲਾਫ ਕੀਤੀ ਸੀ ਜਿਹੜਾ ਮੇਰੇ ਬੇਟੇ ਨੇ ਐਡਾ ਧੱਕਾ ਕੀਤਾ। ਸਾਰੇ ਪਿੰਡ ਦੇ ਵਿੱਚ ਪੁੱਛ ਕੇ ਵੇਖ ਲਓ, ਮੇਰਾ ਬੇਟਾ ਕਿਸੇ ਨਾਲ ਵੀ ਮਾੜਾ ਹੋਵੇ ਤੇ ਤਿੰਨ ਸੌ ਸੱਤ ਦਾ ਪਰਚਾ ਪੰਜ ਸਾਲ ਹੋ ਚੱਲ ਕੀਤੇ ਨੂੰ, ਮੇਰੇ ਬੇਟੇ ਨੇ ਕਦੀ ਅਜੇ ਦਿਨਾਂ ਤੱਕ ਮਾੜੀ ਨਹੀਂ ਇਹਨਾਂ ਨੂੰ ਆਖੀ। ਫਿਰ ਵੀ ਇਹਨਾਂ ਮੇਰਾ ਘਰ ਧੋ ਦਿੱਤਾ, ਫਿਰ ਵੀ ਇਹਨਾਂ ਮੇਰਾ ਘਰ ਧੋ ਛੱਡਿਆ। ਰਹਿੰਦਾ ਖੁੰਦਾ ਮੇਰਾ ਘਰ ਅੱਜ ਮੂਧਾ ਕਰ ਦਿੱਤਾ ਨੇ। ਅਜੇ ਤੱਕ ਅਸੀਂ ਇੰਨੇ ਵੱਡਾ ਕੰਮ ਕੀਤਾ ਸੀ, ਕਦੀ ਇਹਨੂੰ ਮਾੜੀ ਚੰਗੀ ਨਹੀਂ ਆਖੀ। ਜਿਹੜਾ ਕੰਮ ਇਹਨੇ ਅੱਜ ਮੇਰੇ ਬੇਟੇ ਨਾਲ ਕੀਤਾ ਨਾ, ਪੰਜ ਸਾਲ ਪਹਿਲਾਂ ਮੈਨੂੰ ਕਰ ਦੇਣਾ ਚਾਹੀਦਾ ਸੀ ਵੀ ਮੇਰੇ ਨਾਲ ਇਹਨੇ ਧੱਕਾ ਕੀਤਾ, ਪਰ ਅਸੀਂ ਫੇਰ ਕੁਛ ਨਹੀਂ ਕੀਤਾ। ਬੇਟੇ ਵੋਟ ਕੇ ਦੀ ਬਾਕੀ ਇਹਨੇ ਮੇਰਾ ਪੁੱਤ ਲੈ ਛੱਡਿਆ, ਮੇਰਾ ਘਰ ਹੀ ਮੂਧਾ ਕਰ ਛੱਡਿਆ। ਮੈਨੂੰ ਦੱਸੋ ਮੈਨੂੰ ਕਦੋਂ ਇਨਸਾਫ ਮਿਲੂ ਇਹ ਗੱਲ ਦਾ? ਮੈਨੂੰ ਬਿਲਕੁਲ ਇਨਸਾਫ ਮਿਲਣਾ ਚਾਹੀਦਾ। ਇਹ ਜਿੱਦਾਂ ਮਰਜ਼ੀ ਪੈਲੀ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਹਾਂਜੀ ਭਾਜੀ, ਪੰਚਾਇਤ ਇਕੱਠੀ ਹੋਈ, ਕੀ ਮਸਲਾ ਸਾਰਾ?
ਮਸਲਾ ਇਹੋ ਹੈ ਜੀ ਨਾ ਵੀ ਕਿਸੇ ਅਫਸਰ ਨੇ ਆਉਣਾ ਤੇ ਉਹ ਮਸਲੇ 'ਤੇ ਬੈਠੇ ਆ ਵੀ ਅਸੀਂ ਆਉਂਦੇ ਆ ਵੀ ਉਹਨੂੰ ਪੁੱਛੀਏ ਵੀ ਇਹ ਬੰਦੇ ਦੇ ਪੇਸ਼ ਹੋਏ ਨਹੀਂ ਆ, ਕਿਹੜੇ ਮਸਲੇ 'ਚ ਹੋਣਾ। ਤੇ ਹੁਣ ਟਰੈਕਟਰ ਵੀ ਖਿਲਾਰੇ ਨਾਲ ਬੰਦੇ ਸੱਦੇ ਆ, ਧੱਕੇ ਨਾਲ ਪੈਲੀ ਵਾਹੁਣੀ ਆਂਦੇ ਅਸੀਂ ਤੇ ਸਾਨੂੰ ਇਨਸਾਫ ਹਾਲੇ ਤੱਕ ਨਹੀਂ ਮਿਲਿਆ। ਅਸੀਂ ਉਹ ਆਂਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਉਹਨਾਂ ਵੱਲੋਂ ਕੋਈ ਆਇਆ ਬੰਦਾ ਪੰਚਾਇਤ ਦਾ ਉਹਨਾਂ ਵੱਲੋਂ?
ਨਾ, ਪੰਚਾਇਤ ਵਾਲਾ ਨਹੀਂ ਆਇਆ, ਉੱਦਾਂ ਹੀ ਤਿੰਨ ਚਾਰ ਬੰਦੇ ਉੱਦਾਂ ਨਾਲ ਸੱਦੇ ਆ ਤੇ ਜਨਾਨੀਆਂ ਸੱਦ ਕੇ ਬੈਠੇ ਆ।
ਕਿ ਜਿਹੜੀ ਆਪਾਂ ਜਿਹੜੀ ਇਹ ਸਾਰੀ ਹੁਣ ਤੁਹਾਡੇ ਪੰਚਾਇਤ
ਇਹ ਪੰਚਾਇਤ ਹੈ, ਆਪਣੀ ਪੰਚਾਇਤ ਦਾ ਇਹ ਸਾਡੀ।
ਠੀਕ।
ਅਸੀਂ ਤੇ ਅਫਸਰ ਨੂੰ ਸਵਾਲ ਜਵਾਬ ਕਰਨੇ ਤਾਂ ਕਰਕੇ ਸੱਦਿਆ।
ਤੇ ਪੁਲਿਸ ਨੂੰ ਕੋਈ ਦਿੱਤੀ ਦੱਸਿਆ ਵੀ ਵੀ ਆਹ ਗੱਲਬਾਤ ਹੋਈ?
ਅਸੀਂ ਪੁਲਿਸ ਨੂੰ ਸਵੇਰ ਦੇ ਫੋਨ ਕਰਨੇ ਤੇ ਪੁਲਿਸ ਨੇ ਆਂਦੇ ਸਾਡੀ ਮੀਟਿੰਗ ਚੱਲਣ ਤੇ ਸਾਡੀ ਕੋਈ ਨਹੀਂ। ਅਸੀਂ ਇੱਕ ਸੌ ਬਾਰਾਂ ਤੇ ਵੀ ਫੋਨ ਕੀਤਾ ਵਾ, ਉੱਥੋਂ ਨਹੀਂ ਕੋਈ ਪਹੁੰਚੀ ਹਲੇ ਤੱਕ। ਸਵੇਰ ਦੇ ਅਸੀਂ ਫੋਨ ਕਰਨ ਡਏ ਆ।
ਕੀ ਮੰਗ ਕਰਦੇ ਕਿਹਨੂੰ ਚਾਹੀਦਾ?
ਮੰਗ ਸਾਨੂੰ ਇਨਸਾਫ ਮਿਲ ਜਾਂਦਾ, ਬੰਦੇ ਅਰੈਸਟ ਹੋਣੇ ਚਾਹੀਦੇ ਆ, ਫਿਰ ਆਪਣੀ ਪੈਲੀ ਵਾਹਣ। ਓਨਾ ਚਿਰ ਅਸੀਂ ਪੈਲੀ ਨਹੀਂ ਵਾਹੁਣ ਦੇਵਾਂਗੇ।
ਆਪਣਾ ਜੀ।
ਸਰਬਜੀਤ ਕੌਰ।
ਕੀ ਹੈ ਜੀ ਮਾਮਲਾ ਕਿ ਪੈਲੀ ਦਾ ਕੀ ਰੌਲਾ ਕੀ ਹੈਗਾ ਜੀ?
ਪੈਲੀ ਦਾ ਕੋਈ ਰੌਲਾ ਨਹੀਂ ਹੈ ਵੀਰ ਜੀ। ਮੇਰੇ ਦਿਓਰ ਦੇ ਨਾਲ ਝੂਠਾ ਕਤਲ ਲੱਗਾ ਵਾ। ਇਹ ਸਾਨੂੰ ਮੈਨੂੰ ਖੁਦ ਮੇਰੀ ਆਪਣੀ ਜ਼ਮੀਨ ਜਿਹੜੀ ਆ ਉਹ ਮੈਨੂੰ ਵਾਹੁਣ ਨਹੀਂ ਦਿੰਦਾ, ਜਦ ਕਿ ਮੇਰੀ ਜ਼ਮੀਨ ਜਿਹੜੀ ਆ ਉਹ ਮੇਰੇ ਬੇਟੇ ਦੇ ਨਾਲ, ਮੇਰਾ ਆਦਮੀ ਨਹੀਂ ਹੈਗਾ। ਪਹਿਲਾਂ ਇਹਨਾਂ ਨੇ ਜਿਹੜੀ ਚੋਰੀ ਕਰਕੇ ਤੇ ਮੇਰਾ ਘਰ ਬਾਰ ਸਾਰਾ ਜਿਹੜਾ ਵਾ ਉਹ ਖਰਾਬ ਕਰ ਦਿੱਤਾ। ਇਹ ਚੋਰਾਂ ਦਾ ਕੰਮ ਨਹੀਂ ਗਾ ਇਹ ਸਾਰਾ ਜਿਹੜਾ ਵਾ, ਇਹ ਇੱਕ ਇਹਨਾਂ ਨੇ ਦੁਸ਼ਮਣੀ ਕੱਢੀ ਸਾਡੇ ਨਾਲ। ਜਿਸ ਤਰ੍ਹਾਂ ਵੇਖ ਕੇ ਜਰਿਆ ਨਹੀਂ ਗਿਆ ਵੀ ਮੇਰਾ ਬੇਟਾ ਕਮਾਈ ਕਰਦਾ ਤੇ ਵੇਖ ਕੇ ਜਰਿਆ ਨਹੀਂ ਗਿਆ। ਕੋਈ ਵੀ ਮੇਰੇ ਘਰ ਦੇ ਵਿੱਚ ਚੀਜ਼ ਜਿਹੜੀ ਉਹ ਸਬੂਤੀ ਨਹੀਂ ਰਹਿਣ ਦਿੱਤੀ।
ਕੀ ਆਂਦੇ ਕੀ ਨੇ ਉਹ?
ਆਂਦੇ ਇਹੋ ਹੀ ਇਹੋ ਹੀ ਕਹਿੰਦੇ ਹੋਣਗੇ ਵੀ ਬਣਿਆ ਕਿਉਂ।
ਕਤਲ ਕਿਹਨੇ ਕੀਤਾ ਹੈ?
ਜਾਨੋਂ ਮਾਰਨੀਆਂ ਕੋ- ਕਰਦੇ ਮੈਨੂੰ ਦਿੰਦੇ ਆ। ਜਦੋਂ ਵੀ ਮੈਂ ਇੱਥੇ ਆਉਣੀ, ਧਮਕੀਆਂ ਦਿੰਦੇ ਆ ਵੀ ਤੂੰ ਇੱਥੇ, ਤੈਨੂੰ ਆਉਣ ਨਹੀਂ ਦੇਣਾ। ਮੈਂ ਡੇਢ ਮਹੀਨਾ ਘਰ ਤੋਂ ਬਾਹਰ ਰਹੀ ਆ।
ਅੱਛਾ ਜੀ।
ਹਾਂ, ਹਾਲੇ ਕਿ ਮੇਰੇ ਨਾਂ ਤੇ ਕੋਈ ਵੀ ਪਰਚਾ ਦਰਜ ਨਹੀਂ ਆ, ਕੋਈ ਕੁਛ ਨਹੀਂ ਆ, ਫਿਰ ਵੀ ਮੈਨੂੰ ਨਹੀਂ ਟਿਕਣ ਦਿੰਦੇ।
ਜਿਨ੍ਹਾਂ ਵੱਲੋਂ ਮਰਡਰ ਤੁਹਾਡੇ ਕੀ ਲੱਗਦੇ ਆ?
ਉਹ ਮੇਰਾ ਦਿਓਰ ਸੀ।
ਤੇ ਉਹ ਪੀਓ ਨੇ, ਪਕੌੜੇ ਨੇ?
ਹਾਂਜੀ, ਉਹ ਭਗੌੜਾ।
ਕੀ ਆਂਦੇ, ਕੀ ਹੁਣ ਇਹ ਕੀ ਆਂਦੇ ਆ?
ਇਹ ਕਹਿੰਦੇ ਪੇਸ਼ ਕਰਾਓ, ਜਦੋਂ ਸਾਡਾ ਉਹਦੇ ਨਾਲ ਕੋਈ ਕਨੈਕਟ ਨਹੀਂ ਆ, ਅਸੀਂ ਉਹਨੂੰ ਕਿਸ ਤਰ੍ਹਾਂ ਪੇਸ਼ ਕਰਾ ਸਕਦੇ ਹਾਂ?
ਹੂੰ ਹੂੰ ਤੁਸੀਂ ਪੈਲੀ ਵਾਹੁਣਾ ਚਾਹੁੰਦੇ ਆਪਣੀ?
ਹਾਂਜੀ। ਮੈਂ ਮੈਂ ਆਪਣੀ ਪੈਲੀ ਵਾਹੁਣਾ ਚਾਹੁੰਦੀ।
ਇਸ ਸੰਬੰਧੀ ਪੁਲਿਸ ਨੂੰ ਦਿੱਤੀ ਦਰਖਾਸਤ ਕੋਈ?
ਹਾਂਜੀ ਹਾਂਜੀ, ਦਰਖਾਸਤਾਂ ਦਿੱਤੀਆਂ, ਚੋਰੀ ਸੰਬੰਧੀ ਵੀ ਸਾਰੀਆਂ ਦਿੱਤੀਆਂ, ਦਰਖਾਸਤਾਂ ਦਿੱਤੀਆਂ, ਉੱਪਰ ਤੱਕ ਚਿੱਠੀਆਂ ਪਾਈਆਂ।
ਆ- ਅੱਜ ਵੀ ਅੱਜ ਵੀ ਇੱਕ ਸੌ ਬਾਰਾਂ
ਅੱਜ ਵੀ ਇੱਕ ਸੌ ਬਾਰਾਂ ਤੇ ਦਰਖਾਸਤ ਦਿੱਤੀ ਆ, ਉਹ ਆਏ, ਮੁਲਾਜ਼ਮ ਆਏ ਆ, ਪਰ ਇਹੋ ਹੀ ਉਹ ਪੈਲੀ ਨਹੀਂ ਵਾਹੁੰਦੇ।
ਉਹਨਾਂ ਦਾ ਕਹਿਣਾ ਹੈ ਵੀ ਚੋਰ ਫੜੇ ਗਏ ਸੀ, ਪਰਚਾ ਇਹਨਾਂ ਆਪ ਨਹੀਂ ਕਰਵਾਇਆ।
ਨਹੀਂ ਨਹੀਂ, ਕੋਈ ਚੋਰ ਨਹੀਂ ਫੜਿਆ ਗਿਆ, ਉਹ ਇੱਕ ਝੂਠੇ ਬੰਦੇ ਸੀ।
ਅੱਛਾ।
ਹਾਂਜੀ, ਕੋਈ ਵੀ ਉਹ ਤੇ ਉਹਨਾਂ ਨੇ ਇਹਨਾਂ ਨੇ ਜਾਣਬੁੱਝ ਕੇ ਉਹਨਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਤੇ ਕਿਹਾ ਸੀ। ਏਡੀਆਂ ਏਡੀਆਂ ਵੱਡੀਆਂ ਚੋਰੀਆਂ, ਜਿੰਨੀ ਭੰਨ ਤੋੜ ਮੇਰੇ ਘਰ ਦੀ ਹੋਈ ਹੈ, ਤੇ ਤੁਸੀਂ ਖੁਦ ਵੀ ਵੀਰ ਜੀ ਵੇਖ ਸਕਦੇ ਜੇ ਵੀ ਭੰਨ ਤੋੜ ਜਿਹੜੀ ਹੈ ਚੋਰ ਕਰਦੇ।
ਭਾਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ।
ਹਾਂਜੀ।
ਇਹਨਾਂ ਕੋ ਕਤਲ ਹੋਇਆ ਜਰਨੈਲ ਸਿੰਘ ਦਾ।
ਅੱਛਾ।
ਇਹ ਆਂਦੇ ਵੀ ਸਾਡੀ ਪੈਲੀ ਨਹੀਂ ਵਾਹੁਣ ਦਿੰਦੇ, ਇੱਥੇ ਬੰਦੇ ਇਕੱਠੇ ਹੋਏ ਆ ਪੱਚੀ ਤੀਹ।
ਹੂੰ
ਤੇ ਅਸੀਂ ਇਹਨਾਂ ਨੂੰ ਕਿਹਾ, ਅਸੀਂ ਆਏ ਹੁਣ ਘਰ ਤੇ ਬੰਦੇ ਤਾਂ ਅਸੀਂ ਵੇਖੇ ਨਹੀਂ ਕਿ ਇਕੱਠੇ ਹੋਏ, ਪਰ ਇਹਨਾਂ ਨੂੰ ਇਹ ਕਿਹਾ ਵਾ ਵੀ ਅਸੀਂ ਇੱਕ ਸੌ ਬਾਰਾਂ ਵਾਲੇ ਦੋ ਜਣੇ ਪੈਲੀ ਨਹੀਂ ਵਾਹ ਸਕਦੇ, ਐਸਐਚਓ ਜਾ ਕੇ ਮਿਲ ਕੇ ਜਾਰੀ ਫੋਰਸ ਲਿਆ ਕੇ ਤੇ ਪੈਲੀ ਤੁਸੀਂ ਵਾਹੋ।
ਹਾਂਜੀ।
ਤੇ ਇਹ ਮੰਨ ਗਏ, ਆਂਦੇ ਠੀਕ ਹੈ, ਅਸੀਂ ਐਸਐਚਓ ਜਾ ਕੇ ਮਿਲ ਲੈਂਦੇ ਆ। ਇੱਕ ਸੌ ਬਾਰਾਂ ਦੀ ਇੰਨੀ ਕੰਪਲੇਂਟ ਆ। ਹਾਂਜੀ।
ਉਧਰ ਵੀ ਕੋਈ ਕੰਪਲੇਂਟ ਹੈ, ਦੂਜੇ ਪਾਸੇ ਵੀ ਕੰਪਲੇਂਟ ਆਈ ਹੈ?
ਨਹੀਂ, ਦੂਜੇ ਬਾਰੇ ਕੋਈ ਕੰਪਲੇਂਟ ਸਾਨੂੰ ਨਹੀਂ ਆਈ।
ਠੀਕ, ਉਹ ਕਹਿ ਰਹੀ ਵੀ ਅਸੀਂ ਕੰਪਲੇਂਟ ਇੱਕ ਸੌ ਬਾਰਾਂ ਨਹੀਂ ਕੰਪਲੇਂਟ ਕੀਤੀ ਹੈ।
ਨਹੀਂ, ਸਾਨੂੰ ਨਹੀਂ ਕੋਈ ਆਈ ਅਜੇ ਤੱਕ ਉਹਨਾਂ ਬਾਰੇ। ਸਾਨੂੰ ਇਹਨਾਂ ਅਹ, ਪਾਈ ਆ ਸਰਬਜੀਤ ਕੌਰ ਨੇ ਤੇ ਪਤ- ਪਤਨੀ ਬਲਜੀਤ ਸਿੰਘ ਲੇਟ।
ਹਾਂਜੀ। ਹੁਣ ਤੁਸੀਂ ਮੌਕਾ ਦੇਖ ਲਿਆ, ਜਾ ਰਹੇ ਹੋ?
ਮੌਕਾ ਵੀ ਇਹਨਾਂ ਨੂੰ ਕਹਿ ਸਮਝਾਤਾ ਇਹੀ ਵੀ ਤੁਸੀਂ ਐਸਐਚਓ ਮਿਲੋ, ਫੋਰਸ ਜਾਰੀ ਲਿਆ ਕੇ ਤੇ ਤੁਸੀਂ ਕਰੋ, ਅਸੀਂ ਦੋ ਜਾਣੇ, ਜੇ ਉਧਰ ਜਾਰੀ ਬੰਦੇ ਆਏ ਤੇ ਕੋਈ ਨੁਕਸਾਨ ਹੋ, ਝਗੜਾ ਹੁੰਦਾ ਡਰ ਆ, ਕਿਉਂਕਿ ਉਹਨਾਂ ਇਹਨਾਂ ਨੂੰ ਕਿਹਾ ਵਾ ਕਿਤੇ ਵੀ ਅਸੀਂ ਜੇ ਪੈਲੀ 'ਚ ਵੜੇ ਤੇ ਅਸੀਂ ਕਤਲ ਕਰਾਂਗੇ ਬਰਾਬਰ ਦਾ।
ਠੀਕ ਹੈ।
ਇਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਫੋਰਸ ਜਾਰੀ ਲਾਓ, ਕੋਈ ਨੁਕਸਾਨ ਨਾ ਹੋਵੇ।
ਤੁਹਾਡੇ ਹੁੰਦੇ ਆ ਕਿ ਜੀ?
ਨਹੀਂ, ਸਾਡੇ ਹੁੰਦਿਆਂ ਨਹੀਂ, ਇਹਨਾਂ ਦੇ ਬਿਆਨ ਇਹਨਾਂ ਬਿਆਨ ਲਿਖਾਉਂਦੇ ਆ।
ਓਕੇ।
ਸਾਡੇ ਹੁੰਦਿਆਂ ਨਹੀਂ ਕੋਈ ਆਇਆ, ਸਾਨੂੰ ਮੱਥੇ ਲੱਗਣ ਨਾ ਮਿਲਿਆ। ਠੀਕ ਹੈ।
ਠੀਕ, ਹੁਣ ਤੁਸੀਂ ਉਧਰ ਦੂਜੇ ਪਾਸੇ ਆ ਰਹੇ ਕਿ ਜਾਂ ਸਰ?
ਨਹੀਂ, ਅਸੀਂ ਜਾ ਨਹੀਂ ਰਹੇ। ਇਹਨਾਂ ਨੂੰ ਕਹਿਤਾ ਐਸਐਚਓ ਨੂੰ ਮਿਲਣ ਤੇ ਜਾ ਕੇ, ਕਿਉਂਕਿ ਐਸਐਚਓ ਦਾ ਕੰਮ ਤੁਹਾਨੂੰ ਤੁਸੀਂ ਤੇ ਸਿਆਣੇ ਜੇ, ਤੁਹਾਨੂੰ ਪਤਾ।
ਬਿਲਕੁਲ, ਠੀਕ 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 ਹੈ ਭਾਜੀ, ਠੀਕ ਹੈ, ਠੀਕ ਹੈ ਸਰ।
ਹਾਂਜੀ ਹਾਂ, ਤੇ ਅਸੀਂ ਦੋ ਜਾਣੇ ਦੋ ਜਾਣੇ ਤੇ ਭਾਰ ਨਹੀਂ ਸਕਦੇ, ਤੁਹਾਨੂੰ ਪਤਾ।
ਠੀਕ ਠੀਕ ਹੈ ਸਰ, ਠੀਕ।
ਹਾਂ।